ਕਹੇ ਮੇਰੀ jaan ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਡਰਨ ਦੇਣ ਵਾਲੇ ਝੁਕਣ ਵਾਲੇ ਨਹੀਂ ਹੈਗੇ ਸਾਡੇ ਕਿਸਾਨ ਜਿੱਥੇ ਬੰਦੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੇ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਵਾਪਸ ਹੋਣਾ ਚਾਹੀਦਾ ਮੈਂ ਮੇਰੀ ਵੀਰੇ ਕੱਲ ਨੂੰ ਜਾਂ ਪਰਸ ਨੂੰ ਮੈਂ ਦਿੱਲੀ ਵੱਲ ਚੱਲੇ ਪਾਦਣਿਆ this program is sponsored by sky trails ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੇਰਾ ਪੁੱਠ ਬਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਮਹਜੂਦਾ ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮਨ ਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰਿਆਂ ਦੇ ਚਾਨਣਾ ਸਿਰ ਝਾਉਣਾ ਮੈਂ ਸਿਰ ਚ ਕਾ ਕੇ ਉਹ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਥੇਬੰਦੀ ਦਾ ਧੰਨਵਾਦ ਕਰਦਾ ਮਜ਼ਦੂਰ ਜਥੇਬੰਦੀ ਦਾ ਧੰਨਵਾਦ ਕਰਦਾ ਸਿੱਖ ਜਥੇਬੰਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ساری ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਆਏ ਮੇਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਬੋਲੇ ਸੋਨਹਾਰਾ ਸਿੰਘਾ ਕਰ 28 ਸਾਲ ਤੋਂ ਜੀਲਾ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਬਿਬਰੂ ਘਰ ਤੇ ਥੇਲਾ ਤੇ ਨੌਜਵਾਨ ਬੈਠੇ ਨੇਗੇ ਬੜੀ sadness ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਇੱਥੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਨਾਰਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਨਹਿਤਾ ਜੇਲਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਹੈ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜ਼ਿਆਦਾ ਤੱਕ ਗੱਲਾਂ ਬਾਤਾਂ ਨੇ ਮੈਂ ਤੁਹਾਡੇ ਨਾਲ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀੜੀਆਂ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਉਹ ਭਰਾ ਮਨਜਿੰਦਰ ਮਨਜਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਮ ਲਵਾਂ ਯਾਰ ਤੁਸੀਂ ਥੋੜਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰ ਕਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿੰਦਾ ਮੇਰੇ ਦਾਦਾ ਜੀ ਨੂੰ ਸਾਰਾ ਕੋਟ ਦਿਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਮੈਂ ਟਿਕਾਉਂਦਾਰਾਂ ਧੰਨਵਾਦ ਕਰਦਾ ਇੱਕ ਸਾਡੇ ਦਾਕਾ ਕੋਟ ਦਾ ਮੇਰੇ ਬਾਪੂ ਜੀ ਖੜੇ ਨੇਗੇ ਦੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਟੌਂਦਾ ਜੱਥੇ ਬੰਦੀਆਂ ਧੰਨਵਾਦ ਸਰਪੰਚ ਸਾਹਿਬ ਖਰੇ ਨੇ ਇੱਥੇ ਜੀ ਸਰਜੀਤ ਖੂਲ ਜੀ ਇਹਦੇ ਵਿੱਚ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਸਵਿੰਦਰ ਜੀ ਸਾਡੇ ਪਹੁੰਚ ਕੇ ਹੋ ਇੱਥੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਲੱਖਾਂ ਦਾ ਮੇਰਾ ਵੱਡਾ ਭਾਈ ਜਰ ਨਾਲ ਧੰਨਵਾਦੀ ਕੀ ਕਰਨਾ ਕਿਵੇਂ ਤਾਂ ਇਕੱਠੇ ਨਿਕਲੇ ਹੋਣਾ ਦੋਨੇ ਘਰ ਖੜਕੇ ਹਨਾ ਤੇ ਇਸ ਕਰਕੇ ਸਿਰਾ ਖੜਾ ਸਾਡਾ ਭਾਈ ਕੁੱਨ ਨੂੰ ਪਤਾ ਯਾ 60 ਸਾਲ ਇੱਤੇ ਮੇਰੇ ਲੋਕ ਖੜੇ ਨੇਗੇ ਕਿਸਾਨ ਜੱਥੇਬੰਦੀ ਦੀ ਆਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹਸਤਾ ਮੇਰੇ ਦਾਦਾ ਜੀ ਨੇ ਕੱਟੀਆਂ ਲਗੀਆਂ ਕਿਸੇ ਤੋਂ ਈਣ ਨਹੀਂ ਬੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ ਮੈਂ ਅਸੀਂ ਭਾਈ ਕਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾਦਾ ਪਤਾ ਜਿਨਾਂ ਨੇ ਖਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਆ ਕਸੀ ਉਹਨਾਂ ਦੀ ਲਾਦਾ ਸੀ ਕਿ ਤੋ ਡਰਨ ਤੋਂ ਵਾਲੇ ਚੁੱਕਣ ਵਾਲੇ ਨਹੀਂ ਹੈਗੇ ਜੋ ਦਮਾ ਸੱਲ ਅਸੀਂ ਬੋਲ ਸਕਦੇ ਲਾਦਾ ਅਸੀਂ ਕਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੋਂ ਡਰਨ ਤੋਂ ਵਾਲੇ ਚੁੱਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਸ਼ਿਕਰਾਨਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬਿਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲਿਆ ਉਹਨਾਂ ਦਾ ਧੰਨਵਾਦ ਭਾਈ ਤੁਹਾਡਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ jaan ਚਲੀ ਜਾਵੇ ਹਮੇਸ਼ਾ ਲੜਦੇ ਰਹਿਣਾਗੇ ਅਸੀਂ ਜਿੱਤ ਨੂੰ ਕਦੇ ਦਵਾਗੇ ਨਹੀਂ ਕਰੇ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਦਾਤਨਾ ਕਿ 22 ਦਿਨ ਮੇਰਾ ਕਈ ਦਿਨ ਤੋਂ ਮੈਨੂੰ ਉੱਤਨ ਤਾਈ ਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਨਹੀਂ ਮੈਂ ਰੋਜ਼ ਗੁਣੀਆਂ ਲੈਂਦਾ ਆਇਆ ਮੇਰੇ ਸਰੀਰ ਦਾ ਮਲਦਾ 60 ਕਿਲੋ ਤੋਂ ਮੇਰਾ ਪਾਜਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਲ ਸਵਾਲ ਲੈਗੇ ਲੋਕਾਂ ਦੇ ਸਵਾਲ ਲੈਗੇ ਉਹ ਜਿਵੇਂ ਕਿ ਸਾਡੇ ਦੱਥੇ ਬੰਗੇ ਨੇ ਨਾ ਸਾਦ ਦਿੱਤਾ ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ ਹੋ ਹੁੰਦਾ ਯਾਰ ਰੋਤੂ ਮਾਨਸਾ ਜੀ ਦਾ ਸਾਡੇ ਬਾਪੂ ਦਾ ਕੁੰਡੇ ਵਾਲਾ ਦਾ ਬਹੁਤ ਬਹੁਤ ਧੰਨਵਾਦ ਹਰਵੀਰ ਕਾ ਜੀ ਇਹਦਾ ਬਹੁਤ-ਬਹੁਤ ਧੰਨਵਾਦ ਬਾਈ ਜੇ ਕਿਸੇ ਦਾ ਨੋ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਬਣਾ ਇਸ ਕਰਕੇ ਮਛੋ ਸੁਣਾ ਜਿੰਦਾਬਾ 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 ਸੁਣਾ ਜਿੰਦਾਬਾ ਜੇ ਇਸ ਕਰਕੇ ਮੈਨੂੰ ਬੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਮੇਰੇ ਪਿੰਡ ਦੇ ਨਿਕਰਨਵਾਸੀ ਕੋੜ ਦੇ ਨਾਲ ਦਾ ਮਾਵਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਵਾ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਆ ਦੁਬਾਰੇ ਫੇਰ ਦੱਸ ਦਿੰਨਾ ਕਿ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਉਵੇਂ ਜਿੱਕਰੋ ਜਿਹੜੀ ਆਵਾਜ਼ ਬੁਲੰਦ ਰਹੂਗੀ ਥੋੜਾ ਸਾਰ ਪਰਮੰਦਰ ਝੋਟੇ ਦਾ ਬਾਈ ਦਾ ਬਹੁਤ ਬਹੁਤ ਧੰਨਵਾਦ ਨਾਗਰਿਕਾਂ ਦਿੱਲੀ ਵਾਲੀ ਸੁਣ ਲੋ ਅਗਲੀ ਘਰ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਪੂਆਂ ਦੀ ਨਹੀਂ ਹੈਗੀ ਇਹ ਲੜਾਈ ਥੋੜੀ ਹੈ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਾ ਜਾਂਦਾ ਸਾਡੇ ਕਿਸਾਨ ਜੱਥੇਬੰਦੀ ਦੇ ਕਰਜ਼ਾ ਜਿਹੜਾ ਮਜ਼ਦੂਰਾਂ ਦੇ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਬਾਕ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵਾਲਾ ਚਾਲੇ ਪਾਦਣਿਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਗੂਆਂ ਦੇ ਮੇਰਾ ਚੈਨਲ ਦੇ ਵਿੱਚ ਸਿਰ ਤੋਂ ਬਣਾ ਜਿਹੜੀ ਪੰਜਾਬ ਦੀ ਲੜਾਈ ਉਹ ਮੈਂ ਜਿੱਤੂ جاری ਰਹੂਗੀ ਮੈਂ ਜੱਥੇਬੰਦੀਆਂ ਕਹਿੰਦਾ ਨੌਟੜੇ ਰਹਿ ਗਿਆ ਪੋਟੜਾ ਰਹਿ ਗਿਆ ਇਹ ਫਟਾਉਂਦਾ ਦਾ ਸਮੂਚੀਆਂ ਜੱਥੇਬੰਦੀਆਂ ਦਾ ਗਾਟੀਆਂ ਦਾ ਖਾਰਗਲਾ ਜੱਥੇਬੰਦੀ ਨਾਲ ਜਿੰਨੀਆਂ ਦਾਬੇ ਮਾ ਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਖਰਾਹਾਂ ਜੱਥੇਬੰਦੀ ਹੈ ਪਰ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਮਾਂ ਦਾ ਬਹੁਤ ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਕੋ ਮੈਂ ਥੋੜੇ ਦਿਨਾਂ ਵਿੱਚ ਠੀਕ ਹੋ ਜਾਵਾਂ ਮੈਂ ਦਵਾਈ ਤੁਹਾਨੂੰ ਹੀ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਬਾਈ ਤੁਹਾਡੇ ਜਿਹੜੇ ਤੁਸੀਂ ਖਾਲਸੇਵ ਨੂੰ ਵੀ ਸਲਾਵਾਾਂਗੇ